ਇੱਕ ਬੰਦਾ ਅੱਜ ਆਪਣੇ ਸਾਥੀਆਂ ਸਮੇਤ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਬੈਠਾ, ਆਪਣੇ ਸਾਥੀਆਂ ਸਮੇਤ, ਭੱਜਿਆ ਨਹੀਂ। ਹਾਂ, ਇਹ ਨਹੀਂ ਹੈਗਾ ਵੀ ਆਪਣੇ ਸਾਥੀਆਂ ਨੂੰ ਛੱਡ ਕੇ ਆਪ ਭੱਜ ਗਿਆ ਹੋਵੇ, ਬਾਹਰ ਭੱਜ ਗਿਆ ਹੋਵੇ ਜਾਂ ਨਿਕਲ ਗਿਆ ਹੋਵੇ। ਫਿਰ ਤਾਂ ਤੁਸੀਂ ਆਖੋ ਵੀ ਆਪਦੇ ਬੰਦੇ ਜੇਲ੍ਹ 'ਚ ਕਰਾ ਕੇ ਤੇ ਆਪ ਉਹ ਬਾਹਰ ਭੱਜ ਗਿਆ, ਫਿਰ ਤਾਂ ਤੁਸੀਂ ਉਹ ਗੱਲ ਕਰੋ। ਅਗਲਾ ਬਰਾਬਰ ਸਾਥੀਆਂ ਦੇ ਨਾਲ ਬੈਠਾ ਬਰਾਬਰ, ਤੇ ਫਿਰ ਤਾਂ ਹੱਕ ਹੀ ਨਹੀਂ ਬਣਦਾ ਗੱਲ ਕਰਨ ਦਾ। ਪਰ ਤੁਸੀਂ ਹਟਦੇ ਨਹੀਂ, ਤੁਸੀਂ ਉਹਨੇ ਨਹੀਂ। ਇਸ ਲਈ ਤੁਹਾਡੇ ਜਿਹੜੀ ਆ ਡਾਂਗ ਪੂਰੇ ਤੁਹਾਡੇ ਚੜਾ ਕੇ ਰੱਖਾਂਗੇ ਤੁਹਾਡੇ, ਠੀਕ ਆ? ਤੁਹਾਡੀ ਮੰਜੀ ਆ ਜਿਹੜੀ ਪੂਰੀ ਠੋਕ ਕੇ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦਾਸ ਧਰਤੀ ਧੱਕ ਤਕੇਲ ਸਿੰਘ ਖਾਲਸਾ। ਸੋ ਬਾਬਿਓ, ਅੱਜ ਦੀ ਲਾਈਵ ਆਪਾਂ ਖਾਸ ਕਰਨ ਲੱਗੇ ਆ ਤੇ ਸਾਰੇ ਵੀਰ ਜਰੂਰ ਸ਼ੇਅਰ ਕਰਿਆ ਜੇ, ਠੀਕ ਆ ਨਾ? ਸਾਡੀ ਕੌਮ ਦਾ ਬੱਬਰ ਸ਼ੇਰ ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਜੀ, ਭਾਈ ਪਿਉਰਾ ਜੀ, ਭਾਈ ਤਾਰਾ ਜੀ, ਹੈਂ ਹੋਰ ਅਣਗਿਣਤ ਸਿੰਘ ਆ ਜਿਹੜੇ ਸਾਡੇ ਜੇਲ੍ਹਾਂ 'ਚ ਬੈਠੇ ਹੋਏ ਨੇ। ਤੇ ਅੱਜ ਦੇ ਵਿਸ਼ੇ ਤੇ ਆਪਾਂ ਗੱਲ ਕਰਨੀ ਆ। ਕਈ ਸਾਡੇ ਬੰਦੇ ਬੜਾ ਰੌਲਾ ਪਾਉਂਦੇ ਆ, ਹੁਣ ਮੈਂ ਬੋਲਣਾ ਤਾਂ ਭਾਈ ਪੈਣਾ, ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੋਈ ਬੋਲਦਾ ਨਾ, ਆਪਣੇ ਤੋਂ ਰਿਹਾ ਨਹੀਂ ਜਾਂਦਾ। ਆਪਾਂ ਮੰਜੀ ਪੂਰੀ ਠੋਕਦੇ ਆ ਤੇ ਮੰਜੀ ਪੂਰੀ ਠੋਕਦੇ ਰਵਾਂਗੇ। ਆ ਇੱਕ ਬੰਦੇ ਨੇ ਪੋਸਟ ਪਾਈ ਹੈ ਕਿ ਡੇਢ ਸਾਲ ਡਿਜੀਟਲ ਯੋਧਾ ਜੇਲ੍ਹ 'ਚ ਰਹਿ ਗਿਆ, ਰੋਣ ਵਰਗਾ ਹੋ ਗਿਆ। ਤੇ ਤੁਹਾਨੂੰ ਵੀ ਮੈਂ ਇੱਕ ਪੱਕੀ ਤੇ ਕਲੀਅਰ ਗੱਲ ਕਹਿ ਦਿੰਦਾ ਵੀ ਇੱਕ ਬੰਦਾ ਨਾ ਦੋ ਕੇ ਤਿੰਨ ਦਿਨ ਸੱਤ ਇਕਵੰਜਾ ਪਰਚੇ ਦੇ ਅੰਦਰ ਰਿਹਾ, ਹੈਂ ਆਉਂਦਿਆਂ ਹੀ ਬਾਹਰ ਆਪਣੇ ਬਿਆਨ ਬਦਲ ਗਿਆ ਸੀ, ਠੀਕ ਆ ਨਾ? ਨਾਂ ਨਹੀਂ ਮੈਂ ਲੈਣਾ, ਨਾਂ ਨਹੀਂ ਮੈਂ ਲੈਣਾ, ਵੈਸੇ ਉਹ ਆਪਣੇ ਬਿਆਨ ਬਦਲ ਗਿਆ ਸੀ ਬਾਹਰ ਆਉਂਦਿਆਂ ਸਾਰ ਹੀ, ਠੀਕ ਆ ਨਾ? ਜਿਹੜੇ ਸਾਡੇ ਕੌਮ ਦੇ ਬੰਦੇ ਆ, ਠੀਕ ਆ ਕਿ ਨਹੀਂ, ਸਾਡੀ ਕੌਮ ਲਈ ਖਲੋਂਦੇ, ਅਸੀਂ ਉਹਨਾਂ ਦੀ ਪਹਿਚਾਣ ਹੀ ਨਹੀਂ ਕਰ ਪਾਉਂਦੇ ਯਾਰ। ਅਸੀਂ ਉਹਨਾਂ ਦੀ ਵਿਰੋਧਤਾ ਕਰੀ ਜਾਂਦੇ। ਕਰੋ ਵਿਰੋਧਤਾ, ਜਿੰਨੀ ਵਿਰੋਧਤਾ ਅੰਮ੍ਰਿਤਪਾਲ ਦੀ ਕਰਨੀ ਕਰੋ, ਜਿੰਨੀ ਵਿਰੋਧਤਾ ਤੁਸੀਂ ਕਰਨੀ ਆ ਨਾ ਭਾਈ ਸਾਹਿਬ ਦੀ ਕਰੋ, ਮੰਜੀ ਤੁਹਾਡੀ ਬਰਾਬਰ ਠੁੱਕੂਗੀ, ਠੀਕ ਆ ਨਾ? ਮੰਜੀ ਤੁਹਾਡੀ ਬਰਾਬਰ ਠੋਕ ਕੇ ਰੱਖੂਗਾ ਧਕੇਲਾ। ਧਕੇਲਾ ਕਿਤੇ ਸਤਵੇਂ ਅਸਮਾਨ 'ਚ ਨਹੀਂ ਬੈਠਾ ਹੋਇਆ, ਧਕੇਲਾ ਪੰਜਾਬ ਦੀ ਧਰਤੀ ਦੇ ਉੱਤੇ ਬੈਠਾ। ਤੇ ਤੁਸੀਂ ਕਤੀੜੋ ਗੰਦ ਪਾ ਰੱਖਿਆ ਤੁਸੀਂ। ਆ ਦੁਨੀਆ ਤੇ ਕੀ ਕੁਛ ਹੋਣ ਡਿਆ। ਆ ਚਰਨ ਘਾਟ ਵਾਲੇ ਬਾਬੇ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੁੜੀ ਨਾਲ ਕੁਕਰਮ ਕੀਤਾ, ਤੁਸੀਂ ਬੋਲੇ ਹੋ? ਤੁਸੀਂ ਉਧਰ ਤੁਸੀਂ ਕੋਈ ਪੋਸਟਾਂ ਪਾਈਆਂ, ਬੋਲੇ ਹੋ, ਗਏ ਹੋ, ਆਏ ਹੋ? ਇੱਕੋ ਗੱਲ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। ਅੰਮ੍ਰਿਤਪਾਲ ਨੇ ਤੁਹਾਡੇ ਤੋਂ ਕੁਝ ਲੈ ਕੇ ਖਾਧਾ? ਅੰਮ੍ਰਿਤਪਾਲ ਨੂੰ ਤੁਸੀਂ ਆਪਣੀ ਜੇਬ ਦੇ ਵਿੱਚੋਂ ਕੋਈ ਰੁਪਈਆ ਦਿੱਤਾ? ਕਿਤੇ ਤੁਸੀਂ ਅੰਮ੍ਰਿਤਪਾਲ ਦੇ ਨਾਲ ਤੁਸੀਂ ਕਿਤੇ ਗਏ ਹੋ? ਹੈਂ, ਜਦੋਂ ਅੰਮ੍ਰਿਤਪਾਲ ਦੇ ਨਾਲ ਤੁਹਾਡਾ ਕੋਈ ਵਾਸਤਾ ਹੀ ਨਹੀਂ, ਤੁਹਾਡੇ ਕੋਈ ਲਿੰਕ ਹੀ ਨਹੀਂ, ਉਹ ਬੰਦਾ ਅੱਜ ਜੇਲ੍ਹ 'ਚ ਬੈਠਾ ਤੇ ਤੁਸੀਂ ਬਾਹਰ ਥਾਪੀਆਂ ਮਾਰੀ ਜਾਂਦੇ ਹੋ। ਦੱਸੋ, ਹੈਂ? ਜੰਗਲ 'ਚ ਸ਼ੇਰ ਹੁੰਦਾ, ਸ਼ੇਰ ਸਿੰਘੋ, ਜੰਗਲ ਦੇ ਵਿੱਚ ਸ਼ੇਰ ਹੁੰਦਾ। ਤੇ ਜਦੋਂ ਜੰਗਲ ਦੇ ਵਿੱਚ ਸ਼ੇਰ ਹੋਵੇ, ਜਿਹੜੇ ਬਾਂਦਰ ਆ, ਠੀਕ ਆ ਨਾ, ਹੋਰ ਪਸ਼ੂ ਪੰਛੀ ਜਿੰਨੇ ਆ ਜੰਗਲ ਦੇ, ਫਿਰ ਸਾਰੇ ਭੱਜ ਜਾਂਦੇ ਆ, ਕੋਈ ਨਹੀਂ ਨੇੜੇ ਆਉਂਦਾ ਸ਼ੇਰ ਦੇ। ਤੇ ਜਦੋਂ ਕਿਤੇ ਸ਼ੇਰ ਫੜਿਆ ਜਾਵੇ, ਕੈਦ ਹੋ ਜੇ ਕਿਤੇ ਪਿੰਜਰੇ 'ਚ, ਤੇ ਫਿਰ ਉਹ ਜਿਹੜੇ ਬਾਂਦਰ ਹੁੰਦੇ ਆ, ਟਪੂਸੀਆਂ ਮਾਰਨ ਵਾਲੇ ਆ, ਤੇ ਉਹ ਹੀ ਹੋਰ ਜਾਨਵਰ ਪੰਛੀ ਹੁੰਦੇ ਆ, ਹੈਂ, ਉਹ ਫਿਰ ਸਾਰੇ ਇਕੱਠੇ ਹੁੰਦੇ ਆ, ਫਿਰ ਉਹ ਬੋਲਦੇ, ਉੱਚੀ ਉੱਚੀ ਤਾੜੀਆਂ ਮਾਰਦੇ ਆ, ਸ਼ੇਰ ਫੜਿਆ ਗਿਆ, ਸ਼ੇਰ ਫੜਿਆ ਗਿਆ। ਉਹ ਗੱਲ ਆ ਵੀ ਅੱਜ ਸਾਡਾ ਉਹੀ ਸ਼ੇਰ, ਠੀਕ ਆ ਕਿ ਨਹੀਂ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਤੇ ਅੱਜ ਬੜੇ ਇੱਥੇ ਬਾਂਦਰ ਟਪੂਸੀਆਂ ਮਾਰਦੇ ਫਿਰਦੇ ਆ। ਉਹ ਜਿੱਦਣ ਸ਼ੇਰ ਬਾਹਰ ਸੀ, ਪੰਜਾਬ ਦੀ ਧਰਤੀ ਦੇ ਉੱਤੇ ਸੀ ਸ਼ੇਰ, ਉਦੋਂ ਕਿਹੜੀਆਂ ਖੁੱਡਾਂ 'ਚ ਲੁਕੇ ਸੀ ਤੁਸੀਂ ਦੱਸੋ? ਮਤਲਬ ਕਿ ਉਦੋਂ ਕਿਹੜੀਆਂ ਖੁੱਡਾਂ ਦੇ ਵਿੱਚ ਲੁਕੇ ਹੋਏ ਸੀ, ਉਦੋਂ ਕਿੱਥੇ ਬੈਠੇ ਸੀ ਤੁਸੀਂ ਦਾ ਕੇ ਦੱਸੋ? ਅੱਜ ਤੁਸੀਂ ਥਾਪੀਆਂ ਮਾਰਦੇ ਫਿਰਦੇ ਹੋ, ਅਸੀਂ ਉਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਇਦਾਂ ਕਰ ਦਾਂਗੇ। ਕੀ ਕਰ ਦੋਗੇ? ਮੈਂ ਵਾਅਦੇ ਨਾਲ ਤੁਹਾਨੂੰ ਸਿੱਖੋ ਇੱਕ ਗੱਲ ਆਨਾ, ਤੁਹਾਨੂੰ ਵਾਅਦੇ ਨਾਲ ਮੈਂ ਇੱਕ ਪੱਕੀ ਤੇ ਕਲੀਅਰ ਗੱਲ ਆਨਾ ਵੀ ਜਿਹੜੇ ਬੰਦੇ ਭਾਈ ਸਾਹਿਬ ਦਾ ਵਿਰੋਧ ਕਰਦੇ, ਕੱਖ ਨਹੀਂ ਵਿਗਾੜ ਸਕਦੇ, ਕੱਖ ਵੀ ਨਹੀਂ ਵਿਗਾੜ ਸਕਦੇ, ਕੱਖ ਵੀ। ਅਸੀਂ ਤਾਂ ਉਹ ਬਰਸੀਮ ਦੀ ਫਸਲ ਵਰਗੇ ਆ, ਜਿੰਨਾ ਤੁਸੀਂ ਵੱਢੋਗੇ, ਜਿੰਨਾ ਵਿਰੋਧ ਕਰੋਗੇ ਨਾ, ਉਨਾ ਉੱਭਰ ਕੇ ਸਾਹਮਣੇ ਆਵਾਂਗੇ। ਮੈਨੂੰ ਐਉਂ ਦੱਸੋ, ਭਾਈ ਸਾਹਿਬ ਨੇ ਕਿਹੜਾ ਚਿੱਟਾ ਵੇਚਿਆ, ਕਿਹੜਾ ਬਲਾਤਕਾਰ ਕੀਤਾ, ਕਿਹੜੀ ਰੇਤਾ ਵੇਚੀ ਆ, ਕਿਹੜੇ ਖੱਡ 'ਚ ਹਿੱਸਾ ਸੀ, ਦੱਸੋ ਮੈਨੂੰ ਤੁਸੀਂ। ਜਿਹੜੇ ਬੰਦਿਆਂ ਨੇ ਪੰਜਾਬ 'ਚ ਚਿੱਟਾ ਲਿਆਂਦਾ, ਪੰਜਾਬ ਦੀ ਨੌਜਵਾਨੀ ਦਾ ਖਾਤਮਾ ਕੀਤਾ ਹੈ, ਰੇਤਾ ਬਜਰੀ ਦੀ ਬਲੈਕ ਕੀਤੀ ਆ, ਹੋਰ ਕਿੰਨਾ ਕੁਛ ਕੀਤੇ, ਘਟੀਆ ਕੰਮ ਕੀਤੇ ਆ, ਸੌਦੇ ਸਾਧ ਨੂੰ ਮਾਫੀਆਂ ਦਿੱਤੀਆਂ, ਉੱਥੇ ਜ਼ਬਾਨ ਹੀ ਨਹੀਂ ਖੁੱਲਦੀ ਸਾਡੀ ਯਾਰ, ਉੱਥੇ ਸਾਡੀ ਜ਼ਬਾਨ ਹੀ ਨਹੀਂ ਖੁੱਲਦੀ, ਉੱਥੇ ਸਾਡੀ ਚੁੱਪ ਕਰ ਜਾਂਦੇ ਆ। ਦੱਸੋ, ਇੱਕ ਬੰਦਾ ਅੱਜ ਆਪਣੇ ਸਾਥੀਆਂ ਸਮੇਤ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਬੈਠਾ, ਆਪਣੇ ਸਾਥੀਆਂ ਸਮੇਤ, ਭੱਜਿਆ ਨਹੀਂ। ਹਾਂ, ਇਹ ਨਹੀਂ ਹੈਗਾ ਵੀ ਆਪਣੇ ਸਾਥੀਆਂ ਨੂੰ ਛੱਡ ਕੇ ਆਪ ਭੱਜ ਗਿਆ ਹੋਵੇ, ਬਾਹਰ ਭੱਜ ਗਿਆ ਹੋਵੇ ਜਾਂ ਨਿਕਲ ਗਿਆ ਹੋਵੇ, ਫਿਰ ਤਾਂ ਤੁਸੀਂ ਆਖੋ ਵੀ ਆਪਦੇ ਬੰਦੇ ਜੇਲ੍ਹ 'ਚ ਕਰਾ ਕੇ ਤੇ ਆਪ ਉਹ ਬਾਹਰ ਭੱਜ ਗਿਆ, ਫਿਰ ਤਾਂ ਤੁਸੀਂ ਉਹ ਗੱਲ ਕਰੋ।
ਅਗਲਾ ਬਰਾਬਰ ਸਾਥੀਆਂ ਦੇ ਨਾਲ ਬੈਠਾ ਬਰਾਬਰ, ਤੇ ਫਿਰ ਤਾਂ ਹੱਕ ਹੀ ਨਹੀਂ ਬਣਦਾ ਗੱਲ ਕਰਨ ਦਾ। ਪਰ ਤੁਸੀਂ ਹਟਦੇ ਨਹੀਂ, ਤੁਸੀਂ ਉਹਨੇ ਨਹੀਂ। ਇਸ ਲਈ ਤੁਹਾਡੇ ਜਿਹੜੀ ਆ ਡਾਂਗ ਪੂਰੇ ਤੁਹਾਡੇ ਚੜਾ ਕੇ ਰੱਖਾਂਗੇ ਤੁਹਾਡੇ, ਠੀਕ ਆ, ਤੁਹਾਡੀ ਮੰਜੀ ਆ ਜਿਹੜੀ ਪੂਰੀ ਠੋਕ ਕੇ ਰੱਖਾਂਗੇ, ਠੀਕ ਆ ਨਾ। ਜਿਹੜੇ ਬੰਦੇ ਦੇ ਮੱਖ ਲੜਦੀ ਆ, ਜਿਹੜੇ ਬੰਦੇ ਨੂੰ ਬਾਹਲੀ ਖਾਜ ਹੁੰਦੀ ਆ, ਜਿਹੜਾ ਬੰਦਾ ਨਾ ਮੈਂ ਐਂ ਕਰ ਦੂੰਗਾ, ਮੈਂ ਆਉਂ ਕਰ ਦੂੰਗਾ, ਠੀਕ ਹੈ ਕਿ ਨਹੀਂ। ਨੰਬਰ ਫੇਸਬੁੱਕ ਤੇ ਮੇਰਾ ਦਿੱਤਾ ਹੋਇਆ, ਸਾਰਾ ਕਨੈਕਟ ਨੰਬਰ ਦਿੱਤਾ ਹੋਇਆ, ਸਾਰੀ ਲੋਕੇਸ਼ਨ ਪਾਈ ਹੋਈ ਆ। ਜਦੋਂ ਮਰਜ਼ੀ ਧਕੇਲੇ ਨੂੰ ਫੋਨ ਕਰੋ ਤੇ ਧਕੇਲੇ ਨਾਲ ਦੋ ਹੱਥ ਕਰੋ। ਅਸੀਂ ਅੱਜ ਵੀ ਭਾਈ ਸਾਹਿਬ ਦੇ ਹੱਕ ਦੇ ਵਿੱਚ ਆ, ਪਹਿਲਾਂ ਵੀ ਹੱਕ ਦੇ ਵਿੱਚ ਸੀ। ਤੇ ਜਿਹੜਾ ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰੂਗਾ, ਠੀਕ ਹੈ ਕਿ ਨਹੀਂ, ਸਾਡੇ ਵੱਲੋਂ ਅਸੀਂ ਉਹਦੀ ਪੂਰੀ ਮੰਜੀ ਠੋਕਾਂਗੇ ਰੀਝ ਨਾਲ। ਕੱਲ ਨੂੰ ਤੁਸੀਂ ਆਖੋ ਵੀ ਇਹ ਕੀ ਕਹਿਤਾ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਤੁਹਾਨੂੰ, ਮੈਂ ਪਹਿਲਾਂ ਵੀ ਤੁਹਾਨੂੰ ਇਹ ਗੱਲ ਹੀ ਕਹੀ ਹੋਈ ਸੀ ਵੀ ਸਾਡਾ ਕੋਈ ਨਹੀਂ, ਜੇ ਜੇ ਤੁਸੀਂ ਭਾਈ ਸਾਹਿਬ ਦੇ ਬਰਖਲਾਫ ਕੋਈ ਬੰਦਾ ਵੀ ਬੋਲਦਾ ਅਸੀਂ ਉਹਨੂੰ ਨਹੀਂ ਬਖਸ਼ਣਾ। ਮੁੜ ਕੇ ਨਾ ਸਾਨੂੰ ਆਖਿਆ ਜੀ ਵੀ ਸਾਡੇ ਬਾਰੇ ਬੋਲਦੇ ਆ ਜਾਂ ਉਹਨਾਂ ਬਾਰੇ ਬੋਲਦੇ ਆ ਜਾਂ ਐਂ ਕਰਦੇ ਆ, ਅਸੀਂ ਉਹਦੀ ਪੂਰੀ ਮੰਜੀ ਟਿਕਾ ਕੇ ਠੋਕਣੀ। ਬਈ ਸਾਰੇ ਭਰਾ ਜਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ ਮੇਰੇ ਵੀਰੇ, ਜਿੰਨੇ ਪਿਆਰ ਕਰਨ ਵਾਲੇ ਸ਼ੇਅਰ ਕਰ ਦਿਓ, ਠੀਕ ਹੈ ਕਿ ਨਹੀਂ। ਬਾਕੀ ਜਿਹੜੇ ਵੀ ਬੰਦੇ ਸਾਨੂੰ ਨਹੀਂ ਸਾਡੀ ਵੀਡੀਓ ਪਸੰਦ ਕਰਦੇ, ਕੋਈ ਵੀ ਉਹ ਜਾ ਸਕਦਾ, ਸਾਨੂੰ ਕੋਈ ਇੰਨਾ ਕੋਈ ਮਤਲਬ ਨਹੀਂ, ਠੀਕ ਹੈ। ਕੋਈ ਹੋਵੇ ਲਾਹੌਰੀਆ ਜਰਮਨੀ ਤੋਂ ਬਾਈ, ਕੋਈ ਹੋਵੇ ਫੇਸਬੁੱਕੀ ਯੋਧਾ, ਜਿਹੜਾ ਵੀ ਆ, ਪੂਰੀ ਮੰਜੀ ਠੋਕ ਕੇ ਰੱਖੂੰਗਾ, ਠੀਕ ਹੈ ਕਿ ਨਹੀਂ। ਪੰਜਾਬ 'ਚ ਬੈਠਾ, ਪੰਜਾਬ ਦੀਆਂ ਸੜਕਾਂ ਤੇ ਰੋਜ਼ਾਨਾ ਮੈਂ ਘੁੰਮਦਾ ਫਿਰਦਾ ਰਹਿਣਾ, ਮੇਰਾ ਕੰਮ ਹੀ ਇਹੋ ਜਿਹਾ, ਮੇਰਾ ਬਿਜ਼ਨਸ ਹੀ ਇਹੋ ਜਿਹਾ। ਜਦੋਂ ਮਰਜ਼ੀ ਜਿੱਥੇ ਮਰਜ਼ੀ ਟੱਕਰ ਲਿਆ ਜੇ, ਜਦੋਂ ਮਰਜ਼ੀ ਆ ਜਿਆ ਜੇ, ਠੀਕ ਆ ਨਾ। ਜਿਹੜਾ ਪੰਜਾਬ ਦੀ ਗੱਲ ਕਰਦਾ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ, ਉਹਦੇ ਮਗਰ ਤੁਸੀਂ ਹੱਥ ਧੋ ਕੇ ਪਏ ਹੋ। ਜਿਨ੍ਹਾਂ ਨੇ ਪੰਜਾਬ 'ਚ ਚਿੱਟਾ ਲਿਆ ਕੇ ਪੰਜਾਬ ਦੀ ਨੌਜਵਾਨੀ ਦੀ ਨਸਲਕੁਸ਼ੀ ਕਰਤੀ ਆ, ਉੱਥੇ ਤੁਹਾਡੇ ਦੰਦਾਂ ਨੂੰ ਜਿਹੜੀਆਂ ਦੰਦਲਾਂ ਪੈ ਜਾਂਦੀਆਂ ਤੁਹਾਡੀ ਜੀਭ ਨੂੰ, ਉੱਥੇ ਤੁਸੀਂ ਬੋਲਦੇ ਨਹੀਂ ਹੋ, ਉੱਥੇ ਤੁਸੀਂ ਨਹੀਂ ਬੋਲਦੇ। ਨਾ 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 ਨਾ, ਬੋਲਣਾ ਕਿੱਥੇ ਆ? ਜਿੱਥੇ ਬੰਦਾ ਸੱਚਾ ਕੰਮ ਕਰੂਗਾ, ਸਹੀ ਕੰਮ ਕਰੂਗਾ, ਪੰਜਾਬ ਪੱਖੀ ਕੰਮ ਕਰੂਗਾ, ਵਧੀਆ ਕੰਮ ਕਰੂ, ਬਸ ਉਹਦੀਆਂ ਲੱਤਾਂ ਖਿੱਚਣੀਆਂ, ਪਤੰਦਰੇ ਮੂਹਰੇ ਕਿਵੇਂ ਹੋ ਗਏ, ਮੂਹਰੇ ਕਿਵੇਂ ਲੱਗ ਗਿਆ ਯਾਰ, ਬਸ ਉਹਦੀ ਕਿਰਦਾਰ ਕੁਸ਼ੀ ਕਰਨੀ। ਹੋਰ ਤੁਹਾਡੇ ਪੱਲੇ ਕੁਛ ਨਹੀਂ ਹੈਗਾ ਬਾਈ। ਜਿਹੜੇ ਬੰਦੇ ਅੰਮ੍ਰਿਤਪਾਲ ਦਾ ਵਿਰੋਧ ਕਰਦੇ ਆ ਨਾ, ਇਹਨਾਂ ਦੇ ਪੱਲੇ ਆਪਦੇ ਕੱਖ ਨਹੀਂ ਹੈਗਾ ਕੋਈ, ਇਹਨਾਂ ਦੇ ਜੀਵਨ ਵਿੱਚ ਕੁਛ ਨਹੀਂ ਹੈਗਾ। ਇਹ ਸਿਰਫ ਵਿਰੋਧ ਕਰਦੇ ਨੇ, ਚੰਦ ਬੰਦੇ ਆ ਇਹਨਾਂ ਦੇ ਮਗਰ ਇੱਕ ਇੱਕ ਦੋ ਦੋ ਬੰਦੇ ਵੀ ਨਹੀਂ ਤੁਰਦੇ, ਚੰਦ ਬੰਦੇ ਆ ਪੰਜਾਬ ਦੇ ਵਿੱਚ। ਹਾਂਜੀ, ਠੀਕ ਆ ਨੀ। ਜੇ ਲੋਕਾਂ ਨੇ ਉਹਨੂੰ ਅੰਮ੍ਰਿਤਪਾਲ ਨੂੰ ਅਸੈਪਟ ਕੀਤਾ, ਵੋਟਾਂ ਪਾਈਆਂ, ਐਮਪੀ ਬਣਾਇਆ ਵੀ ਸਾਨੂੰ ਪਸੰਦ ਆ ਇਹ ਬੰਦਾ, ਸਾਡਾ ਪਸੰਦੀਦਾ ਬੰਦਾ ਹੈ, ਅਸੀਂ ਇਹਨੂੰ ਵੋਟ ਪਾ ਕੇ ਜਿਤਾਇਆ ਲੋਕਤੰਤਰੀ ਤਰੀਕੇ ਨਾਲ। ਹਾਂ, ਤੁਸੀਂ ਆਨੇ ਅਸੀਂ ਐਂ ਕਰ ਜਾਂਗੇ, ਅਸੀਂ ਐਂ ਕਰ ਜਾਂਗੇ, ਅਸੀਂ ਉਹ ਕਰਦਾ, ਕੀ ਕਰ ਦੋਗੇ ਤੁਸੀਂ? ਕੱਖ ਨਹੀਂ ਕਰ ਸਕਦੇ ਹੋ ਤੁਸੀਂ। ਹੈਂ, ਅਸੀਂ ਡਿਬੇਟਾਂ ਰੱਖਦੇ ਆਂ, ਅਸੀਂ ਕੀ ਡਿਬੇਟਾਂ 'ਚ ਤੁਸੀਂ ਕੀ ਕਰ ਲਿਆ? ਡਿਬੇਟਾਂ ਦੇ ਵਿੱਚ ਤੁਸੀਂ ਕੀ ਕਰ ਲਿਆ? ਕੀ ਖੱਟਿਆ ਡਿਬੇਟਾਂ ਦੇ ਵਿੱਚ? ਜਿੱਦਣ ਅਗਲਾ ਬਾਹਰ ਸੀ ਨਾ, ਪੰਜਾਬ ਦੀ ਧਰਤੀ ਦੇ ਉੱਤੇ ਬਾਹਰ ਸੀ ਜਿੱਦਣ ਇੱਥੇ, ਉਦੋਂ ਤੁਸੀਂ ਖੁੱਡਾਂ ਦੇ ਵਿੱਚ ਲੁਕੇ ਹੋਏ ਸੀ, ਆਪਣੀਆਂ ਖੁੱਡਾਂ ਦੇ ਵਿੱਚ, ਘਰਾਂ ਦੇ ਵਿੱਚ। ਤੁਸੀਂ ਉਦੋਂ ਨਹੀਂ ਬੋਲੇ, ਅੱਜ ਤੁਸੀਂ ਬੋਲਦੇ ਫਿਰਦੇ ਹੋ। ਹੈਂ, ਕਿ ਅੰਮ੍ਰਿਤਪਾਲ ਨੇ ਮਾੜਾ ਕੰਮ ਗਿਣਾਉਣਾ, ਮਾੜਾ ਕੰਮ ਉਹਨੇ ਕੀ ਕੀਤਾ? ਹੈਂ, ਆ ਗੁਰੂ ਗ੍ਰੰਥ ਸਾਹਿਬ ਅਜਨਾਲੇ ਲੈ ਗਿਆ, ਤੁਸੀਂ ਲੋਕਾਂ ਨੇ ਰੌਲਾ ਪਾਇਆ, ਹਾਏ ਬੇਅਦਬੀ ਹੋ ਗਈ, ਹਾਏ ਬੇਅਦਬੀ ਹੋ ਜਾਣੀ ਸੀ, ਹਾਏ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਗਏ, ਹਾਏ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੇ ਲਿਜਾਣਾ ਨਹੀਂ ਚਾਹੀਦਾ ਸੀ। ਠੀਕ ਹੈ ਨਾ, ਬੜਾ ਕੁਛ ਕਿਹਾ, ਚਲੋ ਚੁੱਪ ਹੋ ਗਿਆ ਆਪਾਂ ਵੀ, ਠੀਕ ਹੈ ਕਿ ਨਹੀਂ? ਤੇ ਹੁਣ ਹੁਣ ਜਿਹੜੇ ਚਰਨ ਘਾਟ ਵਾਲੇ ਗੁਰਦਾਰੇ ਦੇ ਵਿੱਚ ਉਹ ਬਲਜਿੰਦਰ ਸਾਧੜੇ ਨੇ ਜਿਹੜੀ ਬੇਅਦਬੀ ਕੀਤੀ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਕਰਮ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਾਂ ਹੋਈ ਆ ਨਾ, ਉੱਥੇ ਨਹੀਂ ਬੋਲਦੇ ਹੋ। ਤੁਹਾਡੇ ਸੰਘ ਪਾੜ ਕੇ ਤੁਹਾਡੀਆਂ ਜੀਭਾਂ ਸੜ ਜਾਣ, ਅੱਗ ਲੱਗ ਜੇ ਤੁਹਾਡੀਆਂ ਜੀਭਾਂ ਨੂੰ, ਤੁਹਾਡੇ ਤਾਲੂਆਂ ਨੂੰ ਅੱਗ ਲੱਗ ਜੇ, ਉੱਥੇ ਕਿਉਂ ਨਹੀਂ ਬਿਆਨ ਦਿੱਤਾ? ਉੱਥੇ ਨਹੀਂ ਬੋਲੇ ਤੁਸੀਂ। ਉੱਥੇ ਤੁਸੀਂ ਦਿਹਾੜੀ ਦੀਆਂ ਪੰਜ ਪੰਜ ਵੀਡੀਓ ਨਹੀਂ ਪਾਈਆਂ ਤੁਸੀਂ, ਉੱਥੇ ਡਿਬੇਟਾਂ ਨਹੀਂ ਰੱਖੀਆਂ, ਉੱਥੇ ਅੰਮ੍ਰਿਤਪਾਲ ਦੇ ਮਹਿਰੋਂ ਦੇ ਨਾਲ ਕਿਉਂ ਨਹੀਂ ਗਏ, ਖੜੇ ਨਹੀਂ ਕੀਤੇ, ਨਹੀਂ ਕਰਾਏ ਕੁਛ? ਦੱਸੋ। ਪੁੱਤ ਪੰਜਾਬ ਦੇ ਬਾਈ ਜੁੜਿਆ, ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ। ਇੱਕ ਸੋਨੂ ਨਾਂ ਦਾ ਬੰਦਾ, ਮੈਂ ਬਾਈ ਨੂੰ ਨਹੀਂ ਜਾਣਦਾ, ਸੋਨੂ ਨਾਂ ਦਾ ਬੰਦਾ ਕੋਈ ਬਾਹਰ ਦਾ, ਚਲੋ ਮੈਂ ਬਾਈ ਨਾਲ ਵਿਚਰਿਆ ਨਹੀਂ, ਨਾ ਮੇਰਾ ਬਾਈ ਨਾਲ ਕੋਈ ਗੱਲ ਹੋਈ ਆ। ਉਹਨੇ ਮੰਜੀ ਇਹਨਾਂ ਦੀ ਟਿਕਾ ਕੇ ਠੋਕੀ, ਪੂਰੀ ਰੀਝ ਨਾਲ ਮੰਜੀ, ਪੂਰੀ ਰੀਝ ਨਾਲ ਮੰਜੀ ਠੋਕੀ ਆ। ਪਤਾ ਨਹੀਂ ਕਿੱਥੋਂ ਦਾ ਭਰਾ ਸਾਡਾ। ਅੱਛਾ, ਸੋਨੂ ਯੂ ਐਸ ਏ ਤੋਂ ਆ ਬਾਈ, ਯੂ ਐਸ ਏ ਤੋਂ ਹੋਊਗਾ, ਅਮਰੀਕਾ ਤੋਂ, ਠੀਕ ਹੈ ਨਾ। ਮੈਨੂੰ ਨਹੀਂ ਪਤਾ, ਮੈਂ ਵੇਖਿਆ, ਮੈਂ ਕਾਫੀ ਦਿਨ ਮੈਂ ਰਿਹਾ, ਬਿਜੀ ਰਿਹਾ ਕੰਮਕਾਰ 'ਚ, ਪਰ ਮੈਂ ਕਹਿਣਾ ਚਾਹੁੰਦਾ, ਠੀਕ ਹੈ ਕਿ ਨਹੀਂ, ਪੰਜਾਬ 'ਚ ਬੈਠੇ ਆ, ਪੰਜਾਬ 'ਚ ਵਿਚਰਦੇ ਆ, ਠੀਕ ਹੈ ਕਿ ਨਹੀਂ, ਸਰੀਰ ਨੇ ਮਰ ਜਾਣਾ, ਯਕੀਨਨ ਨਾਲ ਮਰ ਜਾਣਾ, ਪੱਕਾ ਪਤਾ ਵੀ ਮਰ ਹੀ ਜਾਣਾ, ਪਰ ਆਪਦੀ ਜ਼ਮੀਰ ਨੂੰ ਮਾਰ ਕੇ ਬਿਲਕੁਲ ਨਹੀਂ ਤੁਰੇ, ਬਿਲਕੁਲ ਨਹੀਂ ਤੁਰੇ। ਤੇ ਮੈਂ ਉਹ ਸੋਨੂ ਨੂੰ ਸਪੋਰਟ ਕਰਦਾ, ਉਹ ਭਰਾ ਨੂੰ ਸਪੋਰਟ ਕਰਦਾ, ਠੀਕ ਹੈ ਕਿ ਨਹੀਂ, ਜਾਗਦੀਆਂ ਜ਼ਮੀਰਾਂ ਵਾਲੇ ਨੂੰ ਸਪੋਰਟ ਕਰਦਾ। ਯਾਰ ਜਦੋਂ ਅੰਮ੍ਰਿਤਪਾਲ ਨੇ ਕੋਈ ਚਿੱਟਾ ਨਹੀਂ ਵੇਚਿਆ, ਕੋਈ ਨਸ਼ਾ ਨਹੀਂ ਵੇਚਿਆ, ਕਿਸੇ ਨੌਜਵਾਨ ਨੂੰ ਇਹ ਨਹੀਂ ਆਖਿਆ ਚਿੱਟਾ ਲਾਓ, ਬੀੜੀ ਪੀਓ, ਤੁਸੀਂ ਵਾਲ ਕੇਸ ਕਟਾਓ, ਤੁਸੀਂ ਨਾ, ਉਹਨੇ ਤਾਂ ਹੱਥ ਜੋੜ ਕੇ ਪਿਆਰ ਨਾਲ ਆਖਿਆ, ਉਹਨੇ ਤਾਂ ਆਪਦੇ ਭਰਾ ਨੂੰ ਵੀ ਇਹ ਗੱਲ ਆਖੀ ਆ, ਅੰਮ੍ਰਿਤ ਛਕ ਸਿੰਘ ਸਜ ਗੁਰੂ ਵਾਲਾ ਬਣ। ਸਾਰਿਆਂ ਮੂਹਰੇ ਹੱਥ ਬੰਨੇ ਉਹਨੇ ਵੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਹੈ ਆਨੰਦਪੁਰ ਸਾਹਿਬ ਵੱਲ ਨੂੰ ਆਪਦਾ ਮੁੱਖ ਕਰੋ ਤੁਸੀਂ। ਸਾਰਿਆਂ ਨੂੰ ਇਹ ਕੰਮ ਮਾੜਾ ਕੀਤਾ ਉਹਨੇ? ਦੱਸੋ, ਦੱਸੋ ਮਾੜਾ। ਉਹ ਪਤੰਦਰੋ ਜਿਨ੍ਹਾਂ ਨੇ ਚਿੱਟੇ ਦੇ ਲੈ ਜਾਂਦੇ ਪੰਜਾਬ 'ਚ, ਉਹ ਨੌਜਵਾਨ ਖੋਖਲੇ ਕਰਤੇ ਆ। ਹੈ ਆ ਤੁਸੀਂ ਵੇਖੋ, ਤੁਸੀਂ ਬੱਸ ਅੱਡਿਆਂ ਦੇ ਆ ਵਿੱਚ ਜਿਹੜੇ ਬਣੇ ਹੁੰਦੇ ਆਪਣੇ ਬਾਥਰੂਮ ਆ, ਉੱਥੇ ਸਰਿੰਜਾਂ ਵੇਖੋ ਤੁਸੀਂ, ਆ ਨਹਿਰਾਂ ਦੀਆਂ ਪਰੜੀਆਂ ਤੇ ਸਰਿੰਜਾਂ ਵੇਖੋ ਤੁਸੀਂ। ਹੈ ਕੀ ਹਾਲ ਸਾਡੀਆਂ ਨੌਜਵਾਨਾਂ ਦਾ ਕਰਦਾ, ਕੀ ਮਾੜਾ ਕਰਤਾ ਤੁਹਾਡਾ? ਦੱਸੋ ਯਾਰ, ਮੈਨੂੰ ਦੱਸੋ ਨਾ, ਮਾੜਾ ਉਹਨੇ ਕੀਤਾ ਕੀ ਆ?
ਅੱਛਾ ਅੱਛਾ, ਪੁੱਤ ਪੰਜਾਬ ਦੇ ਬਾਈ ਆਂਦਾ ਮੈਂ ਹੀ ਆ ਸੋਨੂ। ਵਾਹ ਸੋਨੂ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂ ਬਾਈ ਚੜ੍ਹਦੀ ਕਲਾ। ਮੇਰਾ ਨੰਬਰ ਦਿੱਤਾ ਹੋਇਆ WhatsApp ਤੇ ਸੋਨੂ ਬਾਈ। ਠੀਕ ਆ ਬਾਈ ਆਂਦਾ ਸੋਨੂ ਮੈਂ ਹੀ ਆ। ਠੀਕ ਆ ਬਾਈ, ਠੀਕ। ਮੈਂ ਨਾਂ ਤਾਂ ਸੁਣਿਆ ਸੀ ਪਰ ਚਲੋ ਮਿਲਿਆ ਨਹੀਂ। ਮੈਂ ਤੁਹਾਡੀ ਡਿਬੇਟ ਵੇਖੀ ਸੀ ਥੋੜੀ ਜਿਹੀ, ਮੇਰੇ ਕੋਲ ਟਾਈਮ ਨਹੀਂ ਹੈਗਾ। ਮੈਨੂੰ ਕਿਸੇ ਨੇ ਸੈਂਡ ਕੀਤੀ ਸੀ ਵੀਰ ਨੇ, ਮੈਨੂੰ ਆਂਦਾ ਬਾਈ ਆ ਸੋਨੂ ਵੀਰ ਦੀ ਡਿਬੇਟ ਆ, ਬਹੁਤ ਵਧੀਆ ਤੁਸੀਂ ਤਰੀਕੇ ਨਾਲ ਗੱਲ ਕੀਤੀ ਆ। ਤੇ ਮੈਂ ਅੱਜ ਵੀ ਆਂਹਦਾ ਵੀ ਜੋ ਮਰਜ਼ੀ ਹੋ ਜੇ, ਜਿਹੜਾ ਅੰਮ੍ਰਿਤਪਾਲ ਦਾ ਵਿਰੋਧੀ ਆ ਅਸੀਂ ਉਹਦੇ ਪੱਕੇ ਵਿਰੋਧ ਆ, ਅਸੀਂ ਉਹਦੇ ਪੱਕੇ ਵਿਰੋਧੀ ਤੇ ਅਸੀਂ ਉਹਦੀ ਪੂਰੀ ਰੀਝ ਨਾਲ ਮੰਜੀ ਠੋਕਾਂਗੇ, ਠੀਕ ਹੈ ਨਾ। ਜੇ ਉਹ ਸਾਡਾ ਕੁਝ ਕਰ ਸਕਦਾ, ਮੇਰਾ ਵਿਗਾੜ ਸਕਦਾ, ਮੇਰੇ ਨਾਲ ਦੋ ਹੱਥ ਕਰ ਸਕਦਾ, ਉਹ ਕਰ ਸਕਦਾ। ਖੁੱਲੇ ਹੱਥ ਆ, ਮੇਰੇ ਕੋਈ ਚੂੜੀਆਂ ਨਹੀਂ ਪਾਈਆਂ, ਮੈਂ ਅੱਗੋਂ ਮੈਂ ਆਪੇ ਸੰਭਾਲ ਲੂੰਗਾ, ਠੀਕ ਹੈ ਨਾ। ਮੈਂ ਆਪੇ ਸੰਭਾਲ ਲੂੰਗਾ, ਮੇਰੇ ਕੋਈ ਚੂੜੀਆਂ ਨਹੀਂ ਪਾਈਆਂ, ਯੋਧਾ ਮੈਂ ਮੈਂ ਯੋਧਾ, ਠੀਕ ਹੈ ਕਿ ਨਹੀਂ। ਮਾਲਕ ਨੇ, ਕਿਉਂਕਿ ਗੁਰਬਾਣੀ ਨਾਲ ਮੈਂ ਆਪਣੇ ਮਨ ਨੂੰ ਵੀ ਤਗੜਾ ਕੀਤਾ ਹੋਇਆ, ਠੀਕ ਹੈ ਕਿ ਨਹੀਂ। ਤੇ ਸਿਹਤ ਵੀ ਮੇਰੀ ਮਾਲਕ ਵੱਲੋਂ ਬਹੁਤ ਤਗੜੀ ਆ, ਪਾਤਸ਼ਾਹ ਨੇ ਦਿੱਤੀ ਹੋਈ ਆ। ਨਾ ਡਰਦੇ ਆ ਨਾ ਡਰਾਉਣੇ ਆ, ਮੰਜੀ ਠੋਕ ਕੇ ਰੱਖਾਂਗੇ। ਮੈਂ ਪਹਿਲੇ ਦਿਨ ਕੀਤੀ ਸੀ ਗੱਲ ਵੀ ਜੇ ਕੋਈ ਅੰਮ੍ਰਿਤਪਾਲ ਦੇ ਖਿਲਾਫ ਬੋਲੂਗਾ ਅਸੀਂ ਪੂਰੀ ਮੰਜੀ ਠੋਕਾਂਗੇ, ਬਾਕੀ ਨਾ ਸਾਨੂੰ ਕੋਈ ਮਤਲਬ ਨਹੀਂ, ਜੋ ਮਰਜ਼ੀ ਕਰੇ, ਠੀਕ ਹੈ ਨਾ। ਅੰਮ੍ਰਿਤਪਾਲ ਨੂੰ ਗਦਾਰ ਕਹਿ ਸਕਦੇ ਸੀ, ਮੈਂ ਵੀ ਗਦਾਰ ਕਹਿ ਸਕਦਾ ਸੀ ਅੰਮ੍ਰਿਤਪਾਲ ਨੂੰ, ਪਰ ਪਤਾ ਕਦੋਂ ਗਦਾਰ ਕਹਿ ਸਕਦਾ? ਜੇ ਨਾਲ ਦੇ ਜਿੰਨੇ ਸਿੰਘ ਸੀ ਜੇਲ੍ਹਾਂ 'ਚ ਬੰਦ ਹੋ ਜਾਂਦੇ, ਅੰਮ੍ਰਿਤਪਾਲ ਆਪ ਬਾਹਰ ਭੱਜ ਜਾਂਦਾ ਜਾਂ ਅੰਮ੍ਰਿਤਪਾਲ ਫੜੀਂਦਾ ਨਾ ਜਾਂ ਕਿਤੇ ਹੋ ਜਾਂਦਾ, ਫਿਰ ਤਾਂ ਅਸੀਂ ਵੀ ਆਂਦੇ ਵੀ ਗਦਾਰ ਸੀ ਪੰਜਾਬ ਦੇ ਨੌਜਵਾਨਾਂ ਨੂੰ ਜੇਲ੍ਹਾਂ 'ਚ। ਨਹੀਂ, ਅੱਜ ਅੰਮ੍ਰਿਤਪਾਲ ਉਹਨਾਂ ਸਿੰਘਾਂ ਦੇ ਬਰਾਬਰ ਹੀ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ, ਉਹ ਗਦਾਰ ਕਿਵੇਂ ਹੋ ਗਿਆ ਦੱਸੋ, ਦੱਸੋ ਮੈਨੂੰ। ਹੈਂ, ਅੱਜ ਉਹ ਬੰਦੇ ਲਿਖਦੇ ਪਏ ਆ ਡੇਢ ਸਾਲ ਡਿਜੀਟਲ ਯੋਧਾ ਅੰਦਰ ਰਿਹਾ ਤੇ ਰੋਣਾ ਨਿਕਲ ਗਿਆ, ਰੋ ਪਿਆ। ਤੇ ਜਿਹੜੇ ਪਤੰਦਰ ਸੱਤ ਇਕਵੰਜਾ ਦੇ ਪਰਚੇ ਦੇ ਦੋ ਦਿਨ ਅੰਦਰ ਰਹੇ ਸੀ, ਉਹਨਾਂ ਦੇ ਤਾਂ ਬਿਆਨ ਹੀ ਬਾਹਰ ਆ ਕੇ ਬਦਲ ਗਏ ਸੀ। ਮੈਂ ਨਾਂ ਨਹੀਂ ਲੈਣਾ, ਸਮਝ ਗਏ ਹੋਵੋਗੇ ਤੁਸੀਂ। ਉਹਨਾਂ ਦੇ ਬਾਹਰ ਆ ਕੇ ਬਿਆਨ ਹੀ ਬਦਲ ਗਏ ਸਾਰੇ ਹੀ, ਸਾਰੇ ਬਿਆਨ ਹੀ ਬਦਲ ਲਏ ਉਹਨਾਂ ਨੇ। ਹਾਂ, ਸਾਰੇ ਭਰਾ ਵੀਡੀਓ ਜਰੂਰ ਸ਼ੇਅਰ ਕਰ ਦਿਓ, ਕਿਉਂਕਿ ਤੁਹਾਨੂੰ ਪਤਾ ਫੇਸਬੁੱਕ ਤੇ ਗੱਲ ਸੱਚੀ ਸੁੱਚੀ ਕਰਦੇ ਆ, ਠੀਕ ਹੈ ਕਿ ਨਹੀਂ। ਸਾਡਾ ਕਿਸੇ ਪਾਰਟੀ ਨਾਲ ਕੋਈ ਸਬੰਧ ਨਹੀਂ, ਸਾਡਾ ਹਰੇਕ ਉਸ ਬੰਦੇ ਨਾਲ ਸਬੰਧ ਆ ਜਿਹੜਾ ਸੱਚ ਤੇ ਸਚਾਈ ਤੇ ਤੁਰਦਾ। ਬਾਕੀਆਂ ਦੇ ਪੂਰੇ ਰੀਝ ਨਾਲ ਇੱਥੇ ਤੱਪੜ ਰੋਲੇ ਜਾਂਦੇ ਆ। ਹਾਂ, ਜੇ ਕੋਈ ਮੇਰੇ ਨਾਲ ਫੋਨ ਤੇ ਬੰਦਿਆਂ ਵਾਂਗੂ ਗੱਲ ਕਰੂ, ਮੈਂ ਪੂਰੀ ਬੰਦਿਆਂ ਵਾਂਗੂ ਕਰੂੰ। ਜੇ ਕੋਈ ਅੱਗੋਂ ਗਾਲਾਂ ਕੱਢ ਕੇ ਗੱਲ ਕਰੂ, ਮੈਂ ਉਦਾਂ ਦਾ ਹੋ ਜਾਊਂਗਾ, ਠੀਕ ਹੈ ਨਾ। ਜੇ ਕੋਈ ਅੱਗੋਂ ਢੀਠ ਪੁਣਾ ਕਰੂ, ਮੈਂ ਉਵੇਂ ਹੋ ਜਾਊਂਗਾ। ਮੇਰਾ ਤੁਸੀਂ ਕੱਖ ਨਹੀਂ ਵਿਗਾੜ ਸਕਦੇ, ਕੱਖ ਵੀ। ਜਿਵੇਂ ਗੱਲ ਕਰੋਗੇ ਮੈਂ ਉਵੇਂ ਉਹੋ ਜਿਹੀ ਗੱਲ ਹੀ ਕਰੂੰਗਾ ਟਿਕਾ ਕੇ। ਹਾਂ, ਉਵੇਂ ਦੀ ਗੱਲ ਹੀ ਕਰੂੰਗਾ ਮੈਂ ਟਿਕਾ ਕੇ, ਅੱਗੋਂ ਭੱਜਣ ਨਹੀਂ ਮੈਂ ਦਿੰਦਾ ਇਹ, ਠੀਕ ਹੈ ਨਾ। ਜਿਹੜੇ ਬੰਦਿਆਂ ਦੇ ਧਕੇਲੇ ਦਾ ਨੰਬਰ ਨਹੀਂ ਹੈਗਾ, ਧਕੇਲੇ ਨੇ ਸ਼ਰੇਆਮ ਨੰਬਰ ਦੇਤਾ ਪੋਸਟਾਂ ਪਾ ਪਾ ਕੇ, ਤੁਹਾਡੀਆਂ ਅੱਖਾਂ ਦੇ ਸਾਹਮਣੇ ਨੰਬਰ ਮੈਂ ਕਰਤਾ ਵੀ ਆਹ ਮੇਰਾ ਨੰਬਰ ਆ, ਆਹ ਮੇਰਾ ਨੰਬਰ ਆ, ਕਰੋ ਗੱਲ, ਕਰੋ ਗੱਲ। ਤੁਸੀਂ ਆਂਹਦੇ ਨਹੀਂ ਅਸੀਂ ਫੇਸਬੁੱਕ ਤੇ ਕੱਲੀਆਂ ਪੋਸਟਾਂ ਹੀ ਪਾਉਣੀਆਂ, ਵੀ ਸਾਡੇ 'ਚ ਜੁਰਤ ਨਹੀਂ ਹੈਗੀ ਗੱਲ ਕਰਨ ਦੀ ਇੰਨੀ।
ਕਿਉਂਕਿ ਦੁਨਿਆਵੀ ਦੁਨੀਆਦਾਰੀ ਆ ਬਾਈ, ਦੁਨਿਆਵੀ ਦੁਨੀਆਦਾਰੀ ਦੇ ਵਿੱਚ ਨਾ ਕਈ ਵਾਰੀ ਘਰ ਦੇ ਰਜੇਵੇ, ਘਰ ਦੇ ਕੰਮ ਇਹੋ ਜਿਹੇ ਹੁੰਦੇ ਆ, ਕਿਤੇ ਮੇਰੇ ਤੋਂ ਪਹੁੰਚਿਆ ਵੀ ਨਹੀਂ ਜਾਂਦਾ। ਮੈਂ ਇਹ ਗੱਲ ਵੀ ਕਰ ਦਿੰਨਾ, ਕਈ ਵਾਰੀ ਸਾਡਾ ਮੰਨ ਲਓ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਪ੍ਰੋਗਰਾਮ ਰੱਖਿਆ ਸੀ, ਸ਼ਾਇਦ ਕੱਲ ਦਾ ਰੱਖਿਆ ਸੀ, ਠੀਕ ਹੈ ਕਿ ਨਹੀਂ? ਕੱਲ ਦਾ ਪ੍ਰੋਗਰਾਮ ਰੱਖਣ ਕਰਕੇ ਇੱਕ ਤਾਂ ਮੈਨੂੰ ਪਤਾ ਨਹੀਂ ਲੱਗਿਆ, ਇੱਕ ਮੈਂ ਆਪਣੇ ਕੰਮ ਤੇ ਬਾਹਰ ਗਿਆ ਹੋਇਆ ਸੀ ਤੇ ਮੈਨੂੰ ਉਹਦਾ ਕਰਕੇ ਤੇ ਪਤਾ ਨਹੀਂ ਲੱਗਿਆ ਉੱਥੋਂ, ਨਾ ਪਤਾ ਲੱਗਣ ਕਰਕੇ ਮੈਂ ਮਤਲਬ ਕਿ ਉੱਥੇ ਪਹੁੰਚ ਨਹੀਂ ਸਕਿਆ ਕੱਲ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਿਹੜਾ ਪ੍ਰੋਗਰਾਮ ਰੱਖਿਆ, ਮੈਂ ਉੱਥੇ ਪਹੁੰਚ ਨਹੀਂ ਸਕਿਆ। ਦੁਨਿਆਵੀ ਦੁਨੀਆਦਾਰੀ ਦੇ ਕੰਮ ਹੁੰਦੇ ਯਾਰ, ਘਰ ਦੇ ਕੰਮਕਾਰ ਵੀ ਬਹੁਤ ਹੁੰਦੇ ਆ, ਕਰਨੇ ਪੈ ਜਾਂਦੇ ਕਈ ਵਾਰੀ। ਤੇ ਬਾਕੀ ਜਿੱਥੋਂ ਤੱਕ ਆਪਣੇ ਨੂੰ ਪਹੁੰਚਿਆ ਜਾਵੇ, ਆਪਾਂ ਪਹਿਲ ਦੇ ਆਧਾਰ ਤੇ ਜ਼ਰੂਰ ਪਹੁੰਚੀਦਾ ਜਿੱਥੋਂ ਤੱਕ ਆ। ਤੇ ਬਾਬੇ ਵੀਡੀਓ ਕਾਫੀ ਲੰਮੀ ਹੋ ਗਈ, ਸੋਲਾਂ ਮਿੰਟ ਦੀ ਵੀਡੀਓ ਹੋ ਗਈ ਆ, ਬਾਹਲੀ ਲੰਮੀ ਆਪਾਂ ਵੀਡੀਓ ਪਾਉਣੀ ਨਹੀਂ। ਜੇ ਆਪਾਂ ਕਾਫੀ ਲੰਮੀ ਵੀਡੀਓ ਘੰਟੇ ਘੰਟੇ ਦੀ, ਸਵਾ ਸਵਾ ਘੰਟੇ ਦੀ ਵੀਡੀਓ ਪਾਉਣੀ, ਉਹ ਫਿਰ ਕੋਈ ਵੇਂਹਦਾ ਵੀ ਨਹੀਂ ਅਗਲਾ। ਅਗਲਾ ਆਂਹਦਾ ਇੰਨਾ ਟਾਈਮ ਯਾਰ ਕੌਣ ਕਿਹਦੇ ਕੋਲੇ ਹੁੰਦਾ, ਇੰਨੀ ਵੀਡੀਓ ਕਈ ਲੰਮੇ ਵਹਿੰਦੇ ਨੇ ਇਸ ਲਈ। ਤੇ ਵੀਡੀਓ ਆਪਾਂ ਜਿਹੜੀ ਮੈਂ ਪਾਤੀ ਆ। ਹਾਂ ਵੀ ਪੁੱਤ ਪੰਜਾਬ ਦੇ ਬਾਈ ਆਂਦਾ ਮੇਰਾ ਪੇਜ ਆ, ਮੈਂ ਫੋਲੋ ਕਰ ਲਿਆ ਬਾਈ ਤੇਰਾ ਪੇਜ, ਬੇਫਿਕਰ ਹੈ, ਮੈਂ ਕੱਲ ਫੋਲੋ ਕਰ ਲਿਆ ਸੀ। ਪੁੱਤ ਪੰਜਾਬ ਦੇ ਜਿਹੜਾ ਤੁਹਾਡਾ ਪੇਜ ਆ ਨਾ, ਮੈਂ ਫੋਲੋ ਕਰ ਲਿਆ ਸੀ। ਸਿੰਘ ਗੁਰਪ੍ਰੀਤ ਜੁੜਿਆ ਸਾਡੇ ਨਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੋਰ ਗੁਰਪ੍ਰੀਤ ਸਿੰਘ ਜੀ ਕੀ ਹਾਲ ਚਾਲ ਨੇ? ਗੁਰਬਾਣੀ ਦੇ ਵਿੱਚ ਲਿਖਿਆ ਹੈ ਨਾ, ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਾਥਾ, ਰਾਗ ਲਗਤ ਝੂਠੀ ਲਗ ਗਾਤਾ। ਝੂਠਿਆਂ ਤੋਂ ਸੱਚੀ ਗੱਲ ਸੁਣੀ ਨਹੀਂ ਜਾਂਦੀ, ਠੀਕ ਹੈ ਨਾ? ਜਦੋਂ ਝੂਠਿਆਂ ਤੋਂ ਸੱਚੀ ਗੱਲ ਸੁਣੀ ਨਹੀਂ ਨਾ ਜਾਂਦੀ, ਉਹ ਫਿਰ ਝੂਠ ਆ ਨਾ ਜਿਹੜਾ, ਉਹ ਸੱਚ ਨਾਲ ਲੜਾਈ ਕਰਦਾ, ਉਹ ਸੱਚ ਨਾਲ ਲੜਾਈ ਕਰਦਾ, ਕਿਉਂਕਿ ਜਦੋਂ ਝੂਠਿਆਂ ਤੋਂ ਸੱਚੀ ਗੱਲ ਸੁਣੀ ਨਹੀਂ ਜਾਂਦੀ, ਗੁਰਬਾਣੀ 'ਚ ਵੀ ਲਿਖਿਆ ਹੋਇਆ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ, ਰਾਗ ਰਗਤ ਝੂਠੀ ਲੱਗ ਗਾਤਾ। ਫਿਰ ਸੱਚੀ ਗੱਲ ਜਦੋਂ ਸੁਣੀ ਨਹੀਂ ਜਾਂਦੀ ਝੂਠਿਆਂ ਤੋਂ, ਉਹ ਫਿਰ ਸੱਚੀ ਗੱਲ ਨਾਲ ਜਿਹੜੀ ਉਹ ਲੜਾਈ ਕਰਦੇ ਆ, ਸੱਚ ਨਾਲ ਲੜਾਈ ਕਰਦੇ ਉਹ ਬੰਦੇ, ਠੀਕ ਹੈ ਨਾ? ਇਸ ਲਈ ਕਹਿਣਾ ਚਾਹੁੰਦੇ ਆ, ਜੇ ਕੋਈ ਵੀ ਬੰਦਾ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਆਂਦਾ, ਆਪਾਂ ਪੰਜਾਬ 'ਚ ਬੈਠੇ ਆ, ਨੰਬਰ ਦਿੱਤਾ ਆ, ਸਿੱਧੀ ਸ਼ਰੇਆਮ ਆਪਣੇ ਨਾਲ ਗੱਲ ਕਰ ਲੈ, ਕੋਈ ਗੱਲ ਨਹੀਂ, ਠੀਕ ਆ ਕਿ ਨਹੀਂ? ਪੂਰੀ ਮੰਜੀ ਠੋਕਾਂਗੇ, ਰੀਝ ਨਾਲ ਠੋਕਾਂਗੇ, ਕੋਈ ਗੱਲ ਨਹੀਂ ਇਹਦੇ 'ਚ, ਠੀਕ ਆ ਨਾ? ਸੋਨੂ ਦੋਨਾਂ ਦੀਆਂ ਚੀਕਾਂ ਕਢਾ ਗਿਆ, ਜਿਹਦਾ ਨਾਂ ਹੀ ਸੋਨੂ ਆ, ਹੈਂ ਉਹ ਛੱਡਦਾ ਭਲਾ ਦੱਸੋ? ਉਹ ਵੀ ਮੈਨੂੰ ਬਾਈ, ਮੈਨੂੰ ਨਹੀਂ ਪਤਾ ਸੀ ਯਾਰ, ਮੈਨੂੰ ਕਿਸੇ ਵੀਰ ਨੇ ਨਾ ਮੈਨੂੰ ਪੋਸਟਾਂ ਭੇਜੀਆਂ, ਮੈਨੂੰ WhatsApp ਦਿੱਤੋ, ਕਹਿੰਦਾ ਬਾਈ ਇਹ ਡਿਬੇਟ ਸੁਣੋ ਇਹਨਾਂ ਦੀ। ਤੇ ਮੈਂ ਉਦੋਂ ਮੈਂ ਸੁਣੀ, ਮੈਨੂੰ ਬਾਅਦ ਚ ਪਤਾ ਲੱਗਾ, ਪਹਿਲਾਂ ਮੈਨੂੰ ਪਤਾ ਹੀ ਨਹੀਂ ਸੀ ਬਾਈ ਦਾ, ਮੈਂ ਬੰਦੇ ਦਾ ਮੈਨੂੰ ਪਤਾ ਹੀ ਨਹੀਂ ਸੀ ਵੀ ਹੈ ਕਿੱਥੋਂ ਦਾ, ਕੌਣ ਆ ਬਾਈ, ਕਿਵੇਂ ਆ। ਚਲੋ ਮੇਰੇ ਤਾਂ ਗੱਲਬਾਤ ਹਜੇ ਵੀ ਨਹੀਂ ਹੋਈ, ਪਰ ਵਧੀਆ ਮੈਂ ਸਲੂਟ ਕਰਦਾ ਬਾਈ ਨੂੰ, ਠੀਕ ਆ ਕਿ ਨਹੀਂ? ਹਰਪਿੰਦਰ ਸਿੰਘ।
ਹਾਂ ਚੱਕ ਰੁਪਿੰਦਰ ਸਿੰਘ, ਕਰ ਲਿਆ ਐਕਸੈਪਟ ਤੈਨੂੰ। ਆਓ ਵੀਡੀਓ ਕਰੋ, ਵੀਡੀਓ ਕਾਲ 'ਚ ਵੀ ਗੱਲ ਕਰ ਸਕਦਾ ਜਿੰਨੇ ਕਰਨੀ ਹੋਵੇ ਬਾਈ। ਅਵਤਾਰ ਸਿੰਘ ਜੁੜਿਆ ਸਾਡੇ ਨਾਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਵੇਂ ਬਾਈਓ ਤੁਹਾਡਾ ਸਵਾਗਤ ਆ ਬਹੁਤ ਬਹੁਤ। ਹਾਂਜੀ ਰੁਪਿੰਦਰ ਸਿੰਘ ਜੀ, ਛੱਡੋ ਹੁਕਮ। ਹੈਲੋ ਭੱਜ ਗਿਆ, ਅੱਛਾ ਕੱਟਿਆ ਗਿਆ, ਚਲੋ ਠੀਕ ਆ ਬਾਬੇ, ਕੋਈ ਗੱਲ ਨਹੀਂ। ਜੁੜਿਆ ਸੀ ਨਾਲ ਪਰ ਕੱਟਿਆ ਕੁੱਟਿਆ ਗਿਆ ਉਹਦਾ ਫੋਨ ਅੱਗੋਂ ਉਧਰੋਂ, ਕੋਈ ਗੱਲ ਨਹੀਂ। ਇਸ ਲਈ ਵੀਰੋ ਸਿੱਧਾ ਹਿਸਾਬ ਆ, ਜਿਉਣਾ ਅਣਖ ਨਾਲ ਆ, ਮਰਨਾ ਧਰਮ ਲਈ ਆ, ਠੀਕ ਆ ਨਾ। ਤੇ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ ਦਿਲ ਤੋਂ, ਸਾਰੇ ਧਰਮਾਂ ਦਾ ਸਤਿਕਾਰ, ਪਰ ਪਰ ਲਾਤਾ ਇੱਥੇ ਮੈਂ, ਪਰ ਮੈਂ ਆਪਣੇ ਧਰਮ ਦੇ ਵਿੱਚ ਬਿਲਕੁਲ ਪਰਪੱਕ ਆਂ, ਬਿਲਕੁਲ ਪੱਕਾ ਹਾਂ ਆਪਣੇ ਧਰਮ ਦੇ ਵਿੱਚ। ਤੇ ਮੈਂ ਸਾਰੇ ਧਰਮਾਂ ਦਾ ਦਿਲ ਤੋਂ ਸਤਿਕਾਰ ਕਰਦਾ, ਦੋਨੇ ਹੱਥ ਜੋੜ ਕੇ। ਕੋਈ ਧਰਮ ਨਹੀਂ ਮਾੜਾ। ਹਾਂ ਬੰਦੇ ਮਾੜੇ ਹੋ ਸਕਦੇ ਆ, ਉਹ ਕਰਤੂਤਾਂ ਮਾੜੀਆਂ ਕਰ ਸਕਦੇ, ਉਹ ਕਿਸੇ ਧਰਮ 'ਚ ਵੀ ਹੋ ਸਕਦੇ ਆ। ਹਰਪਿੰਦਰ ਸਿੰਘ, ਹਾਂਜੀ ਵਧੀਆ ਵਧੀਆ ਹਰਪਿੰਦਰ ਸਿੰਘ ਜੀ, ਚੜ੍ਹਦੀਆਂ ਕਲਾ ਜੀ, ਚੜ੍ਹਦੀਆਂ ਕਲਾ, ਬਹੁਤ ਵਧੀਆ ਬਹੁਤ ਵਧੀਆ। ਜਿੰਨਾ ਚਿਰ ਅੰਮ੍ਰਿਤਪਾਲ ਦੇ ਖਿਲਾਫ ਬੰਦੇ ਨਹੀਂ ਬੋਲੇ, ਆਪਾਂ ਕਿਸੇ ਦੀ ਵੀਡੀਓ ਨਹੀਂ ਪਾਈ, ਮੈਂ ਬਿਲਕੁਲ ਨਹੀਂ ਬੋਲਿਆ। ਮੈਨੂੰ ਇੱਕ ਵੀ ਬੰਦਾ ਵੀਡੀਓ ਵਿਖਾ ਦੇ, ਮੈਂ ਜਮਾਂ ਨਹੀਂ ਬੋਲਿਆ। ਜਿੰਨਾ ਚਿਰ ਅੰਮ੍ਰਿਤਪਾਲ ਦੇ ਨਾਲ ਨਹੀਂ ਇਹ ਬੰਦੇ ਬੋਲੇ ਕੋਈ, ਮੈਂ ਜਮਾਂ ਨਹੀਂ ਬੋਲਿਆ। ਹੁਣ ਇਹ ਅੰਮ੍ਰਿਤਪਾਲ ਦੇ ਖਿਲਾਫ ਹੋ ਗਏ, ਨਾਲ ਦੀ ਨਾਲ ਆਪਾਂ ਮੰਜੀ ਠੋਕ ਦੇਣੀ ਕਰਨੀ ਆ ਪੂਰੀ ਰੀਝ ਨਾਲ। ਚੱਲੋ ਜਿਵੇਂ ਚੱਲੋਗੇ ਤੁਸੀਂ, ਠੀਕ ਹੈ ਨਾ, ਉਵੇਂ ਚੱਲੂ ਜਿਵੇਂ ਮੈਂ ਚੱਲੂ। ਹਾਂ ਦੂਜਾ ਨੰਬਰ ਜਿਹੜੇ ਮੈਨੂੰ ਗਾਲਾਂ ਕੱਢਦੇ ਆ, ਠੀਕ ਹੈ ਨਾ, ਕਿਉਂਕਿ ਬਾਈ ਮੈਂ ਮੈਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਆ ਦੋ ਹਜ਼ਾਰ ਚੌਵੀ ਹੋ ਗਏ, ਮੈਂ ਗਾਲਾਂ ਤੁਹਾਡੇ ਵਰਗੇ ਬੜੇ ਬੰਦੇ ਮੈਨੂੰ ਗਾਲਾਂ ਕੱਢਣ ਆਏ ਆ, ਮੈਂ ਢੀਠ ਹੋ ਗਿਆ ਗਾਲਾਂ ਖਾ ਖਾ ਕੇ। ਗਾਲਾਂ ਕੱਢੋ ਜਿੰਨੀਆਂ ਮਰਜ਼ੀ ਰੱਜ ਕੇ, ਮੈਨੂੰ ਭੋਰਾ ਫਰਕ ਨਹੀਂ ਪੈਂਦਾ ਤੁਹਾਡੀਆਂ ਗਾਲਾਂ ਨਾਲ। ਤੁਹਾਡੀਆਂ ਗਾਲਾਂ ਨਾਲ ਜਿਹੜਾ ਮੇਰਾ ਮਾਨਸਿਕ ਆ ਜਾਂ ਮੇਰਾ ਦਿਮਾਗ ਆ, ਇਹ ਮੇਰਾ ਹੇਠਲੇ ਪੱਧਰ ਤੇ ਤੁਸੀਂ ਨਹੀਂ ਲਿਆ ਸਕਦੇ। ਮੈਂ ਪੂਰਾ ਚੜ੍ਹਦੀ ਕਲਾ ਦੇ ਵਿੱਚ ਆ ਤੇ ਤੁਹਾਡੀ ਪੂਰੀ ਰੀਝ ਨਾਲ ਮੰਜੀ ਠੋਕਿਆ ਕਰੂੰਗਾ। ਆ ਭਿੰਦਰ ਨਿੱਜਰ ਆ, ਪਤਾ ਨਹੀਂ ਮੈਨੂੰ ਇਹਨੇ ਗਾਲ ਕੱਢੀ ਕਿ ਕਿਹਨੂੰ ਕੱਢੀ ਆ। ਹੁਣ ਇਸ ਚਵਲ ਬੰਦੇ ਨੂੰ ਮੈਂ ਕੀ ਦੱਸਾਂ, ਫੇਕ ਆਈਡੀ ਵਾਲੇ ਨੂੰ, ਵੀ ਲੰਡਰਾ ਜੇ ਤੇਰੇ 'ਚ ਕੋਈ ਹਿੰਮਤ ਹੈਗੀ ਆ, ਜੇ ਤੂੰ ਤੂੰ ਮਾੜਾ ਮੋਟਾ ਤੇਰੇ 'ਚ ਕੋਈ ਅਣਖ ਹੈਗੀ, ਗੈਰਤ ਹੈਗੀ, ਤੇ ਮੈਨੂੰ ਫੋਨ ਕਰ, ਨੰਬਰ ਮੇਰਾ ਉੱਤੇ ਦਿੱਤਾ, ਕਰ ਫੋਨ, ਗੱਲ ਕਰ ਮੇਰੇ ਨਾਲ। ਹੈਂ ਇਹ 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 ਗਾਲ ਕੱਢ ਕੇ ਕੀ ਹੋ ਜੂ, ਕੀ ਕਰ ਲਿਆ ਮੇਰਾ, ਮੇਰਾ ਕੀ ਟਾਂਗਾ ਸੜਕ ਤੋਂ ਲਾਹ ਲਿਆ ਆ? ਤੈਨੂੰ ਮੈਂ ਬਲੌਕ ਵਾਲੀ ਸੰਗਲੀ ਤੇਰੇ ਗਲ 'ਚ ਪਾ ਦਿੰਨਾ, ਲੈ ਹੈਂ ਮੇਰਾ ਵੰਝ ਫੜ ਲਈ, ਬਲੌਕ ਵਾਲੀ ਸੰਗਲੀ ਨੀ ਜਿਹੜੀ ਉਹ ਤੇਰੇ ਗਲ 'ਚ ਪਾ ਦਿੰਨਾ ਤੇਰੇ 'ਚ, ਦੱਸ ਕੱਖ ਨਹੀਂ ਕਰ ਸਕਦਾ। ਲੈ ਤੇਰੇ ਗਲ 'ਚ ਬਲੌਕ ਵਾਲੀ ਸੰਗਲੀ ਪਾਵਾਂ ਹੁਣੇ, ਲੈ ਆ ਲੈ, ਇਹ ਆ ਲੈ, ਇਹ ਆ ਠੁੱਕ ਗਈ, ਪਾਤੀ ਨਾ ਬਲੌਕ ਵਾਲੀ ਤੇਰੇ ਗਲ 'ਚ ਸੰਗਲੀ, ਲੈ ਹੁਣ ਹੁਣ ਮੇਰਾ ਵੰਝ ਫੜ ਲਈ, ਮੇਰਾ ਕੱਖ ਨਹੀਂ ਕਰ ਸਕਦਾ ਤੂੰ। ਦੱਸੋ ਮੇਰਾ ਕੀ ਕਰ ਲਿਆ ਹੁਣ, ਲੈ ਗਈ ਰੀਝ ਗਾਲ ਗਾਲ ਕੱਢ ਕੇ, ਹੋ ਹੋ ਜਮਾਂ ਸੰਤੁਸ਼ਟ ਹੋ ਗਿਆ ਹੁਣ।
ਚੱਲ ਖੱਚ ਕਤੀੜਾ ਦੱਸ। ਸੋ ਬਾਬੇ ਉਹਨਾਂ ਕਿਸੇ ਤੋਂ ਡਰਨ ਡੁਰਨ ਦੀ ਕਿਸੇ ਤੋਂ ਕੋਈ ਲੋੜ ਨਹੀਂ, ਕੁਛ ਨਹੀਂ। ਹਾਂ, ਸੋ ਕਰ ਦੋ ਸਾਰੇ ਭਰਾ ਪਿਆਰ ਕਰਨ ਵਾਲੇ ਜਰੂਰ ਸ਼ੇਅਰ ਕਰ ਦੋ, ਕਿਉਂਕਿ ਜਦੋਂ ਮੈਂ ਸ਼ੇਅਰ ਦਾ ਨਾਂ ਵੀ ਲੈਣਾ ਨਾ ਬਾਈ, ਸ਼ੇਅਰ ਕਰੋ ਵੀਡੀਓ ਆਪਣੀ, ਉਦੋਂ ਵੀ ਕੁਛ ਨਾ ਕਿਤੇ ਨਾ ਕਿਤੇ ਜਾ ਕੇ ਮਿਰਚ ਲੜ ਜਾਂਦੀ ਆ, ਉਦੋਂ ਵੀ ਮਿਰਚ ਬੜੀ ਲੜਦੀ ਆ ਕਈਆਂ ਬੰਦਿਆਂ ਨੂੰ, ਧੁਰ ਤੱਕ ਲੱਗਦੀ, ਇੱਕ ਤਾਂ ਉੱਤੋਂ ਉੱਤੋਂ ਲੱਗਣੀ ਨਾ, ਪੂਰੀ ਵਿੱਚੋਂ ਮਿਰਚ ਲੜਦੀ ਐ ਹੇਠਾਂ ਤੱਕ ਜਾ ਕੇ ਪੂਰੀ। ਚਲੋ ਉਹਦਾ ਤਾਂ ਇਲਾਜ ਆਪਣੇ ਕੋਲੇ ਹੈ ਵੀ ਨਹੀਂ ਵੀ ਜੇ ਹੁਣ ਆਪਾਂ ਸ਼ੇਅਰ ਕਰੀਏ, ਸੱਚੀ ਗੱਲ ਕਰਨੀ, ਟਿਕਾ ਕੇ ਕਰਨੀ, ਜੇ ਕਿਤੇ ਮਿਰਚ ਲੜਦੀ ਆ ਤਾਂ ਲੜੀ ਜਾਵੇ, ਸਾਨੂੰ ਕੀ ਫਰਕ ਪੈਂਦਾ, ਸਾਨੂੰ ਕੋਈ ਨਹੀਂ। ਆ ਭਿੰਦਰ ਨਿੱਜਰ ਆਇਆ ਸੀ, ਦੱਸ ਇੱਕ ਗਾਲ ਕੱਢੀ ਆ, ਦੋ ਮੇਰੇ ਤੋਂ ਖਾ ਗਿਆ, ਨਾਲੇ ਮੈਂ ਬਲੌਕ ਕਰਤਾ ਤੇ ਹੁਣ ਮੇਰਾ ਵੰਝ ਕੇ ਟਾਂਗਾ ਕੀ ਸੜਕ ਤੋਂ ਲਾ ਲਿਆ, ਮੇਰਾ ਕੱਖ ਕਰ ਲਿਆ, ਕੱਖ ਨਹੀਂ ਕੀਤਾ ਇਹਨੇ। ਠੀਕ ਆ ਬਾਬਿਓ, ਵੀਡੀਓ ਯਾਰ ਕਾਫੀ ਲੰਮੀ ਹੋ ਗਈ ਆ। ਸੋ ਜਿੰਨੇ ਭਰਾ ਪਿਆਰ ਕਰਨ ਵਾਲੇ ਜੁੜੇ ਆ, ਜਿੰਨੇ ਭਰਾ ਪਿਆਰ ਕਰਨ ਵਾਲੇ ਜੁੜੇ ਆ, ਤੁਸੀਂ ਪਿਆਰ ਦਿੱਤਾ, ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਬਾਈ ਤੁਹਾਡਾ ਤਹਿ ਦਿਲ ਤੋਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ।